ਜੀ ਬਾਬਿਓ, ਕੀ ਹਾਲ ਚਾਲ ਆ ਬਈ? ਹੋ ਠੀਕ ਠਾਕ ਹੋ ਸਾਰੇ? ਤੇ ਆਹ ਕਬੂਤਰੀਆਂ ਦਾ ਪਾਣੀ ਪੂਣੀ ਜਿਹਾ ਵਾਂਗੂ ਮਤਲਬ ਸਿਸਟਮ ਸਾਰਾ ਕਰ ਰੱਖਿਆ ਸੀ ਪਹਿਲੇ ਉੱਠਣ ਤੋਂ ਪਹਿਲਾਂ। ਅੱਜ ਸਾਢੇ ਛੇ, ਛੇ ਪਤਾ ਨਹੀਂ ਵੀਹ ਵਜੇ ਬਈ, ਉਹ ਛੇ ਵੀਹ ਆ ਗਿਆ, ਛੇ ਵਜੇ, ਛੇ ਵੱਜ ਕੇ ਵੀਹ ਮਿੰਟਾਂ ਤੇ ਉੱਠ ਕੇ ਪਹਿਲਾਂ ਤਾਂ ਪਾਣੀ ਪੂਣੀ ਜਿਹਾ ਦਿੱਤਾ, ਫਿਰ ਅੱਧੇ ਘੰਟਾ ਇਹਨੂੰ ਇਹਨਾਂ ਨੂੰ ਸੱਤ ਵੱਜਣ ਵਾਲੇ ਨੇ, ਬਸ ਦੋ ਇੱਕ ਮਿੰਟ ਰਹਿ ਗਿਆ, ਬਸ ਇਹਨਾਂ ਨੂੰ ਛੱਡਦੇ ਹਾਂ। ਦੇਖੋ ਨਲਕੇ ਨੁਲਕੇ ਸਾਰਾ ਕੰਮ ਕਰਤਾ ਸੀ ਇਹਨੇ ਇਹਨਾਂ ਦਾ। ਭਾਜੀ ਬਾਬੂ ਵੀ ਛੇ ਛੇ ਛੱਡੀਏ ਪੂਰੇ ਐਨ ਸੱਤ ਵੱਜ ਗਏ ਜਮਾਂ ਜਮੀ ਸੱਤ ਜਮਾਂ। ਅੱਗੇ ਆਪਾਂ ਲੇਟ ਛੱਡ ਦਿਆਂਗੇ, ਹੁਣ ਸੱਤ ਵਜੇ ਛੱਡਿਆ ਕਰਾਂਗੇ, ਜਿੱਦੇ ਘਰੇ ਰਿਹਾ ਕਰਾਂਗੇ। ਠੀਕ ਆ, ਪਹਿਲੇ ਨੰਬਰ ਤੇ ਟੰਡ ਕੋਈ ਨਾ ਚੜ੍ਹ ਜੂ। ਤੇ ਦੂਜੇ ਨੰਬਰ ਤੇ ਆ ਗਈ ਚਿੱਟੀਆਂ ਵਾਲੀ ਜੀ, ਚਿੱਟੀਆਂ ਵਾਲੀ। ਤੇ ਇੱਕ ਮਿੰਟ, ਪੈਰ ਪੂਰ ਦੇ ਸਾਫ ਨੇ, ਖੜ ਜਾ। ਉਹ ਜੀ ਕਬੂਤਰੀ ਦੇ ਪੈਰ ਪੂਰ ਦੇ ਧੋਰੇ, ਬੱਸ ਕਰ ਬਹੁਤ ਆ। ਠੀਕ ਆ, ਸੱਟੇ ਮਾਰ ਗਈ ਮੇਰੇ ਮੂੰਹ ਤੇ। ਛੱਡਤੀ ਕਬੂਤਰੀ ਅੱਜ ਵੀ, ਹੁਣ ਵੀ ਡਾਉਣੇ ਆਗੇ ਅੱਜ। ਆਹ ਕਬੂਤਰੀ ਨੂੰ ਕੀ ਕਹਿੰਦੇ ਹੁੰਦੇ ਨੇ, ਉਹ ਚਿੱਟੀ ਕਾਲੀ ਅੱਖ ਜਿਹੀ ਨੂੰ, ਇਹਨੂੰ ਬਹੁਤ ਦਿਨ ਹੋ ਗਏ, ਅੱਜ ਮੈਂ ਕੱਢੀਏ, ਚੱਲ ਜੇ ਖੜ ਗਈ ਵਧੀਆ ਗੱਲ ਹੈ। ਹੁਣ ਚੇਪੀਆਂ ਲਾਤੀਆਂ ਸੀ ਕੱਲ, ਕੱਲ ਵਾਲਾ ਦੇਖ ਲਈ ਹੋਣਾ, ਥੱਲੇ ਫਰਾਲੇ ਸੀ ਕਬੂਤਰ, ਵਧੀਆ ਮਿੱਟੀ ਮਾਟੀ ਖਾਈ ਆ, ਐ ਵੀ ਤੰਦਰੁਸਤ ਰਹਿ ਜਾਂਦੇ ਮਿੱਟੀ ਨਾਲ। ਕਬੂਤਰੀਆਂ ਆ ਆ ਗਈਆਂ ਬਈ, ਹਟ ਜਾ। ਉਹ ਫਿਰਦੀਆਂ ਪਰਲੇ ਪਾਸੇ। ਇਹ ਆ ਠੀਕ ਆ ਬਾਬਿਓ, ਬਸ ਹੁਣ ਚੜ ਜਾਣਗੀਆਂ। ਉਹ ਆ ਗਿਆ ਉਧਰ ਪਰਲੀ ਸਾਈਡ ਵਿੱਚ। ਤੇ ਪਹਿਲਾਂ ਤੇ ਚੇਪੀਆਂ ਖੋਲੀਏ ਤੇ ਇਹਨੂੰ ਡਾਵਾਂਗੇ ਲੇਟ, ਨਾਲੇ ਇਹਨਾਂ ਨੂੰ ਦਾਣੇ ਨਹੀਂ ਭੁੱਖੇ ਪੇਟ ਡਾਵਾਂਗੇ ਨਾਲੇ। ਉਧਰ ਕਾ ਤੋਂ ਗੱਡੀਆਂ ਪਾਉਣ ਲੱਗ ਗਏ। ਚਲੋ ਵੀ ਬਾਬਿਓ, ਬਿਠਾਤੀ ਡੱਬੀ ਆਪਾਂ ਛਤਰੀ ਤੇ, ਦੂਜੀ ਡੱਬੀ ਚਿੱਟੀ ਕਾਲੀ ਅੱਖ ਦੀ। ਕਬੂਤਰੀਆਂ ਆਪਣੀਆਂ ਆਓ ਫਿਰਦੀਆਂ। ਇਹ ਖੜਦੇ ਖੜਦੇ ਆ ਆ ਗਈਆਂ ਬਾਬੇ, ਇਹ ਖੜਦੇ ਖੜਦੇ ਆ ਵਧੀਆ ਆ ਸੀ ਨੀਵੀਆਂ ਹੀ ਨੇ ਹਾਲੇ ਤਾਂ। ਡੱਬੀ ਬਈ ਲਾ ਆ ਖੋਲ ਕੇ ਚੇਪੀ ਚੂਪੀ ਜੀ ਬਿਠਾਤੀ ਉੱਤੇ। ਆ ਦੇਖੋ, ਆ ਖੋਲੀ ਪਈ ਆ ਚੇਪੀ, ਠੀਕ ਹੈ, ਤੇ ਆ ਖੋਲੀ ਪਈ ਆ ਚੇਪੀ। ਆ ਦੇਖੋ, ਰੰਗ ਵੀ ਲੱਗਿਆ ਹੁਣ ਥੋੜਾ ਥੋੜਾ ਗੁਲਾਬੀ ਜਿਹਾ ਸ਼ੇਡ ਜੀ। ਤੇ ਹੁਣ ਰੱਖਦੇ ਆ ਇਹਨਾਂ ਇਹਨਾਂ ਨੂੰ ਪਾਣੀ, ਜਿਹੜੇ ਦੋ ਅੰਦਰ ਹੈਗੇ ਨੇ ਪੀ ਲੈਣਗੇ ਵਿਚਾਰੇ, ਕੱਲ ਦੇ ਪਿਆਸੇ ਹੋਣਗੇ ਕਬੂਤਰੀਆਂ ਕਰਕੇ ਬਈ। ਤੇ ਇਹ ਜਿਹੜੇ ਆਪਣੇ ਉੱਤੇ ਕਬੂਤਰੀ ਬੈਠੀ ਹੈਗੀ, ਉਹਦੇ ਨਾਲ ਆਹ ਛੱਡ ਦਈਏ। ਪਤਾ ਨਹੀਂ ਪੱਠਾ, ਪਤਾ ਨਹੀਂ ਪੱਠੀ ਹੈ, ਇਹਦਾ ਕੋਈ ਹਿਸਾਬ ਨਹੀਂ ਹੈਗਾ। ਹਾਂ, ਇਹਦਾ ਆਪਣਾ ਕਬੂਤਰ ਲਾਉਣ ਵਾਸਤੇ ਰੱਖਿਆ ਕਰਾਂਗੇ ਇਹਨੂੰ ਹੁਣ। ਜੇ ਬਾਹਲਾ ਕਬੂਤਰਾਂ ਨਾਲ ਤੰਗ ਜਾ ਕਰੂਗਾ ਨਾ, ਉਧਰਲੇ ਖੁੱਡੇ 'ਚ ਬਾੜਦਾ ਇਕੱਲੇ ਨੂੰ, ਇਹ ਤੋਂ ਕੰਮ ਲਿਆ ਕਰਾਂਗੇ ਬੰਨ ਕੇ ਛਤਰੀ ਤੇ। ਜਦੋਂ ਆਇਆ ਕਿਸੇ ਦਾ ਜਾਨਵਰ ਹੈ, ਉਹਦੀ ਲਾ ਲਿਆ। ਟਾਈਮ ਹੋ ਗਿਆ ਸੱਤ ਵੱਜ ਕੇ ਤੇਰਾਂ ਮਿੰਟ। ਚਲੋ ਅਸੀਂ ਮੈਂ ਜਾਣਾ ਲਿਆਉਣਾ ਦੁੱਧ ਦਾਤੀ ਆ। ਤਾਂ ਕਬੂਤਰੀਆਂ ਵੀ ਫਿਰਦੀਆਂ ਨੇ ਤੇ ਨਾਲ ਨਾਲ ਵੀ ਜਹਾਜ਼ ਵੀ ਫਿਰਦਾ। ਬਲਾਰ ਕਾਹਤੋਂ ਕਰਨ ਲੱਗ ਗਿਆ ਯਾਰ ਫੋਨ? ਪਹਿਲਾਂ ਨਹੀਂ ਕਰਦਾ ਸੀ। ਇਹ ਉਹ ਫਿਰਦਾ। ਚਲੋ ਇਹ ਤਾਂ ਆ ਕਬੂਤਰੀਆਂ ਵੀ ਆ ਫਿਰਦੀਆਂ ਨੇ, ਆ ਸੀਗੀਆਂ ਦੋਵੇਂ, ਤੇ ਡੱਬੀ ਬੈਠੀ ਆ ਉੱਤੇ, ਉਹ ਬੈਠੀ ਡੱਬੀ, ਠੀਕ ਹੈ, ਤੇ ਨਾਲ ਉਹਦੇ ਦੂਜੀ ਡੱਬੀ ਬੈਠੀ ਹੈ। ਦੋ ਹੀ ਭੈਣਾਂ ਹੋਣੀਆਂ ਹੈ, ਭੈਣਾਂ ਤਾਂ ਕਾਹਦੀਆਂ ਸਕੀਆਂ ਨਹੀਂ। ਚਲੋ ਇਹਨਾਂ ਨੂੰ ਬੈਠਣ ਦੋ ਉੱਤੇ। ਉਤਲੀਆਂ ਕਬੂਤਰੀਆਂ ਨੂੰ ਵੀ ਹੋ ਗਿਆ ਨਾ ਅੱਧੇ ਘੰਟੇ ਵਾਂਗੂ ਮੇਰੇ ਹਿਸਾਬ ਨਾਲ, ਸੱਤ ਇੱਕੀ ਹੋ ਗਈ। ਨਾ ਨਾ, ਅੱਧੇ ਘੰਟਾ ਕਾਹਨੂੰ, ਇੱਕ ਮਿੰਟ ਹੋ ਗਈ, ਇੱਕ ਮਿੰਟ। ਅੱਜ ਤਾਂ ਹੁਣ ਤਾਂ ਮੌਸਮ ਜਿਹਾ ਠੰਡਾ ਹੈ, ਵਧੀਆ ਉੱਡ ਕੇ ਆਉਣਗੀਆਂ ਬਈ। ਬਾਪਿਓ, ਆਪਾਂ ਮੰਜਾ ਸੈੱਟ ਆਪਦਾ ਹੋਰ ਕਿਤੇ ਕਰ ਲਿਆ, ਮੰਜਾ ਸੈੱਟ ਉਹ ਸੈਟਅਪ ਆ ਖੁੱਡੇ ਲਵੇ ਕਰ ਲਿਆ ਆਪਾਂ, ਆਪਣੇ ਪੁਰਾਣੇ ਖੁੱਡੇ ਲਵੇ, ਠੀਕ ਆ। ਕਬੂਤਰੀਆਂ ਆ ਫਿਰਦੀਆਂ, ਉਹ ਆ ਗਈਆਂ, ਠੀਕ ਆ। ਅੱਜ ਦਿਖਾਈਏ, ਇਹ ਆ ਸੀ, ਉਹ ਵਧੀਆ। ਟਾਈਮ ਹੋ ਗਿਆ ਸ਼ਾਇਦ ਨੌ ਸੱਤ ਵੱਜ ਕੇ ਬਈ ਤਰਵੰਜਾ ਮਿੰਟ, ਪਤਾ ਨਹੀਂ ਚੁਰੰਜਾ, ਇੰਨਾ ਕੁ ਹੋ ਗਿਆ। ਕਬੂਤਰੀਆਂ ਨੇ ਵਧੀਆ ਫਿਰਦੀਆਂ ਨੇ ਅੱਜ। ਜਿਹੜੀਆਂ ਹਾਂ ਕਬੂਤਰੀਆਂ ਬੈਠੀਆਂ ਨੇ ਛਤਰੀਆਂ ਤੇ, ਛਤਰੀ ਤੇ ਇੰਨੀਆਂ ਤਾਂ ਕਿਹੜੀਆਂ ਨੇ, ਇਹਨਾਂ ਨੂੰ ਬਸ ਲਾ ਦਈਏ ਤੇ ਹਵਾ ਚੱਲ ਪਈ ਐਨ ਭੈੜੀ ਭੂੜੀ ਜੀ, ਵਧੀਆ ਜੀ, ਬਸ ਠੀਕ ਠਾਕ ਜੀ ਲਾਈਏ ਇਹਨੂੰ ਬਸ। ਅੱਜ ਇਹਨੇ ਉੜਨਾ ਨਹੀਂ, ਇਹਦਾ ਮੂਡ ਨਹੀਂ, ਜਿੱਦੇ ਉੜੀ ਆਪਦੇ ਆਪ ਉੜੂ ਬਈ। ਡੱਬੀ ਨੂੰ ਲਾਉਣ ਲੱਗੇ, ਡੱਬੀ ਵੀ ਉੜ ਗਈ।
ਸੱਚ ਦੂਜੀ ਆ ਜਿਹੜੀ ਆਪਣੀ ਚਿੱਟੀ ਕਾਲੀ ਅੱਖ ਦੀ ਡੱਬੀ ਆ, ਇਹ ਬੈਠੀ ਆ ਉੱਤੀ ਬੈਠੀ ਆ, ਪਰਾਂ ਜੇ ਦਿਖਦੀ ਨਹੀਂ। ਤੇ ਉਹ ਬਹੁਤ ਉੱਚੀ ਬਾਗੀਆਂ ਡੱਬੀ ਬਾਗੀ ਬਹੁਤ ਉੱਚੇ। ਤੇ ਤੁਹਾਨੂੰ ਦਿਖਾਵਾਂ ਮੈਂ ਹੁਣ ਜਿੰਨੀ ਗਾਜੀ ਪਈ ਸੀ ਮੇਰੀ। ਹਾਏ ਹਾਏ, ਕਿੱਧਰ ਵਗ ਗਿਆ ਬਾਬੇ ਬਈ? ਕਰਤੀ ਅੰਦਰ ਡੱਬੀ ਚਿੱਟੀ ਕਾਲੀ ਅੱਖ ਦੀ। ਤਾਂ ਲਓ ਜੀ ਬਾਬੇ ਬਈ, ਤੇ ਕਬੂਤਰੀਆਂ ਆਪਣੀਆਂ ਫਿਰਦੀਆਂ, ਡੱਬੀ ਦੇਤੀ ਇਹਨੂੰ ਮੁੰਡੇ ਨੂੰ anurag ਨੂੰ। ਕਰ ਵੀ ਗੱਲ ਐ ਕਰੀ, ਕਦੇ ਲਾਈਕ ਕਰ ਦੋ।
ਲਾਈਕ ਕਰ ਦੋ ਵੀਡੀਓ ਵਿੱਚ ਸਬਸਕ੍ਰਾਈਬ ਵਧਾ ਦੋ ਬੰਦੇ ਦੀ।
<laughs> ਨਾ ਤੂੰ ਇੰਨਾ ਸੰਗਦਾ ਕਾਹਤੋਂ ਆ?
ਉਹ ਕੈਮਰਾ ਕੇ ਸਮਝ
ਹੈ ਸੰਗਦਾ ਵਾਲਾ। ਤੇ ਕਬੂਤਰੀ ਦੇਤੀ ਇਹਨੂੰ ਟਾਂਗੀ, ਬਸ ਉਹ ਫਿਰਦੀਆਂ ਨੇ ਕਬੂਤਰੀਆਂ। ਟਾਈਮ ਨਹੀਂ ਕਿੰਨਾ ਹੋ ਗਿਆ ਟਾਈਮ ਫੋਨ ਹੈਗਾ ਲੈ ਦਿਖਾਈ ਕਿਹੜਾ ਪੱਲੇ ਪੁੱਲੇ ਹੁਣ ਤੇਰੇ ਲਵੇ ਉਡਿਆ ਕਰੂ ਹੈ ਘਰੇ। ਬਸ ਇੱਧਰ ਨਾ ਆਉਣ ਦੇਈਂ, ਦੋ ਦਿਨ ਤਿੰਨ ਚਾਰ ਕੁ ਦਿਨ ਚੇਪੀ ਲਾ ਦੀ ਇਹਦੇ, ਇਸ ਤੋਂ ਬਾਅਦ ਛੱਡ ਦੀ।
ਬਸ ਖੁਰਾਕਾਂ ਵਧੀਆ ਰੱਖਿਆ, ਬਸ ਇਹ ਘੰਟੇ ਬਾਅਦ ਪਾਣ ਲੱਗ ਗਈ।
ਹੂੰ ਸੰਗਦਾ ਵਾਲਾ ਖੜ ਜਾ, ਤੇਰਾ ਉਹ ਲਾਵਾਂਗੇ ਥਾਂ ਨਾਲ ਵੀ।
ਵੀਡੀਓ ਤਾਂ ਬਣਾ ਇੱਧਰ। ਹੱਸ ਜ਼ੂਮ ਕਰ ਦੇ।
ਹਾਂ ਦੇਤੀ, ਐਂ ਪੱਲੇ ਜੇ ਕਰਦੇ ਨਾ, ਐਂ ਖੋਲ ਲਾ ਪੱਲਾ।
ਆ ਕੋਲਡ ਸਾਡੇ ਤੇਰੀ ਵੀਡੀਓ ਚ ਲੱਗੂ ਫੋਟੋ।
ਹਾਂ ਬਸ ਠੀਕ ਆ, ਠੀਕ ਆ, ਠੀਕ ਆ।
ਆ ਜ਼ੂਮ ਕਰ ਦੇ ਪ੍ਰਿੰਸ ਤੇ।
ਤੇਰੀ ਫਿਰ ਵਧੀਆ।
ਦੇਤੀ ਬਾਬੇ ਬਸ ਇਹਨੂੰ ਐਂ ਦੇਤੀ।
ਕੱਲ ਜਿਹੜੀ ਮਾਰ।
ਕਬੂਤਰੀਆਂ ਆਪਣੀਆਂ ਫਿਰਦੀਆਂ ਨੇ ਉੱਚੀਆਂ, ਠੀਕ ਆ।
ਉਹ ਮੈਂ ਵੀ ਮਾਰਦਾ ਸੀ ਮੈਂ ਕਹੀਂ ਹੁੰਦਾ ਰਹਿਣਾ ਬਸ।
ਤੇ ਇੱਕ ਆਪਾਂ ਲਿਆਏ ਬੱਚਾ ਆ ਪਿਓਰ ਚਿੱਟਾ ਪੂਰਾ, ਇਹ ਆ ਫਿਰਦਾ, ਤੁਹਾਨੂੰ ਇਹ ਵੀ ਦਿਖਾਉਣਾ ਬਾਅਦ ਚ। ਹੈਂ ਚੱਲੀਏ, ਉਹ ਸਾਨੂੰ ਪਤਾ ਨਹੀਂ ਆ ਗਈਆਂ ਕਬੂਤਰੀਆਂ ਲਾਲ ਮਗਲਾ ਤੇ ਕਾਲੀਆਂ ਬਾਬੇ। ਠੀਕ ਹੈ, ਸਵੇਰੇ ਮੌਸਮ ਬਹੁਤ ਖਰਾਬ ਹੋ ਗਿਆ ਸੀ। ਵਧੀਆ ਅੱਜ ਉੱਡਦੀਆਂ ਫਿਰਦੀਆਂ ਨੇ। ਦਸ ਚਾਲੀ ਪਤਾ ਨਹੀਂ ਕਿੰਨਾ ਟਾਈਮ ਜਿਹਾ ਹੋ ਗਿਆ। ਤੇ ਆਪਣੀਆਂ ਪੈਂਟਾਂ ਸਕੂਲ ਵਾਲੀਆਂ ਹੈ, ਠੀਕ ਹੈ, ਸਾਰੇ ਫਿਰਦੇ ਨੇ ਉਹਦੀ। ਤੇ ਬਾਕੀ ਇੱਕ ਕਬੂਤਰੀ ਹੋਰ ਦੇਤੀ ਆਪਾਂ ਨੇ, ਉਹ ਜਿਹੜੀ ਕਾਲੀ ਚੀਨੀ ਤੇ ਕਾਂਚ ਵਾਲੀ। ਖੜ ਜਾ ਮੈਂ ਯਾਰ ਥੰਬਨੇਲ ਜਿਹਾ ਵਾਂਗੂ ਬਣਾਉਣਾ ਫਿਰ। ਆਹ ਦੇਖੋ ਅੰਦਰ ਹੈਗੇ ਨੇ ਹੁਣ ਇੱਕ ਦੋ ਤਿੰਨ, ਇੱਕ ਬੱਚਾ ਆ ਗਿਆ। ਇਹਦੇ ਇਹਦਾ ਕਰਾਂਗੇ ਸਾਰਾ ਗੁਲਾਬੀ ਖੂੰਜਾ ਤੇ ਕਾ ਜਾਂ ਹਰੇ ਕਰ ਦਾਂਗੇ ਟੂਸੇ ਜਾਂ ਗੁਲਾਬ ਉਹ ਲਾਲ ਕਰ ਦਾਂਗੇ। ਤੇ ਬੱਚੇ ਦੇ ਕਰਤੀ ਕਾਲੀ ਘੰਡ, ਹੋਰ ਕੀ ਕਰਨਾ ਸੀ?
ਸਰ ਕਰਦਾ ਯਾਰ, ਜਿੱਥੇ ਗੁਲਾਬੀ ਗੁਲਾਬੀ ਜਿਹਾ ਲੱਗਿਆ ਹੁੰਦਾ।
ਟੌਰੀ ਕਰ ਦਾਂਗੇ ਚੱਲ, ਜਾਂ ਖੂੰਜਾ ਖੂੰਜਾ ਬਾਕੀ ਤੁਹਾਨੂੰ ਦਿਖਾ ਦਾਂਗੇ ਫੇਰ।
ਬਾਬਿਓ ਕਬੂਤਰੀ ਬੈਠ ਗਈ ਆਪਣੀ ਗਿਆਰਾਂ ਵੱਜ ਕੇ ਦਸ ਮਿੰਟਾਂ ਤੇ ਹਨਾ। ਟੁੰਡ ਬਹਿ ਗਈ ਪਹਿਲਾਂ, ਉਹ ਦਸ ਪਚਵੰਜਾ ਜਾਂ ਤੇ ਬਹਿ ਗਈ ਤੀ ਟੁੰਡ, ਤੇ ਇੱਕ ਬਗਲ ਵਾਲੀ ਹੁਣ ਆਈ ਆ। ਆ ਮੈਨੂੰ ਅਰਸ਼ ਨੇ ਦੱਸਿਆ ਹੁਣ। ਤੇ ਉੱਤੇ ਕਿਹੜੀ ਫਿਰਦੀ ਆ ਬਾਬਿਓ? ਓ ਯਾਰ ਕਬੂਤਰੀ ਤਾਂ ਆਪਣੀ ਆ ਫਿਰਦੀ ਹੈਗੀ, ਰਿਪੋਰਟ ਗਲਤ ਦੱਸਤੀ ਹੈ ਕਿ ਬਾਬਿਓ। ਗਿਆਰਾਂ ਵੱਜ ਕੇ ਵੀਹ ਮਿੰਟ ਦਾ ਟਾਈਮ ਹੋ ਗਿਆ। ਆ ਫਿਰਦੀ ਆ ਆਪਣੀ ਕਬੂਤਰੀ, ਹਾਲੇ ਤੱਕ ਫਿਰਦੀ ਆ। ਚਿੱਟੀਆਂ ਵਾਲੀ ਟੁੰਡ ਬਹਿ ਗਈ, ਟੁੰਡ ਨੂੰ ਕਰਤਾ ਉਧਰ ਜਾਲੀ 'ਚ ਪੱਥੜਾ ਹੀ ਆ ਸੁਕਾਤੀ, ਤੇ ਇਹਦੀ ਵੀ ਇਹਦੇ ਵੀ ਲਾਤਾ ਰੰਗ ਪੱਥੜਾ, ਪੱਥੜਾ ਹੀ ਪੱਥੜਾ ਆ ਗਿਆ। ਠੀਕ ਹੈ, ਇਹਨੂੰ ਰੱਖੀ ਉਰੇ, ਹਵਾ ਜੀ ਲੱਗ ਜੂਗੀ। ਇਹਦੇ ਕਰਤੇ ਬਈ। ਇਹ ਕੱਲ ਕਿਹਾ ਸੀ ਨਾ ਬਈ ਕਬੂਤਰੀਆਂ ਵਧੀਆ ਉੱਡਣਗੀਆਂ, ਊਂ ਤਾਂ ਆ ਵੀ ਵਧੀਆ ਉੱਡ ਗਈ ਟੁੰਡ ਤਾਂ। ਠੀਕ ਆ, ਇਹ ਚਿੱਟੀਆਂ ਵਾਲੀ ਬੈਠ ਗਈ ਕਿ ਨਹੀਂ? ਹਾਂ ਬਹਿ ਗਈ ਬਈ। ਠੀਕ ਆ, ਚਿੱਟੀਆਂ ਵਾਲੀ ਬਹਿ ਗਈ। ਕਬੂਤਰੀ ਨੂੰ ਵੀ ਲਾਉਣੇ ਆ ਤੇ ਪਾਣੀ ਪੂਣੀ ਪਿਆਉਣੇ ਆ ਵਿਚਾਰੀ ਨੂੰ। ਅੱਜ ਵਧੀਆ ਉੱਡ ਕੇ ਆਈ। ਗਿਆਰਾਂ ਵੀਹ ਦਾ ਟਾਈਮ ਆ। ਹਾਂ ਲਓ ਜੀ ਬਾਬਿਓ, ਰੱਖੀਏ ਇਹਨਾਂ ਨੂੰ ਜੀ ਇਹਦਾ ਇਹਨਾਂ ਦਾ ਵਾਟਰ। ਲਓ ਆਇਓ ਆਇਓ। ਹਾਏ ਹਾਏ ਹਾਏ, ਟੁੰਡ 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 ਪੀ ਲਾ। ਲਓ ਜੀ, ਟੁੰਡ ਨੇ ਪੀ ਲਿਆ ਪਾਣੀ। ਬਸ ਜੀ ਬਾਬਿਓ, ਪਾਣੀ ਤੁਹਾਡੇ ਸਾਹਮਣੇ। ਅੱਜ ਟੁੰਡ ਨੇ ਵੀ ਪੀ ਲਿਆ ਉਰੋਂ ਹੀ ਚੱਕ ਕੇ, ਤੇ ਕਬੂਤਰੀ ਨੇ ਵੀ ਪੀ ਲਿਆ। ਇਹ ਤਾਂ ਪਹਿਲਾਂ ਪੀਂਦੀ ਹੁੰਦੀ ਆ। ਠੀਕ ਹੈ, ਬਸ ਇਹਨੂੰ ਛੱਡੀ ਇਹਨਾਂ ਨੂੰ ਖੁੱਡੇ 'ਚ। ਤਾਂ ਬਾਬੇ ਕਬੂਤਰੀ ਦਾ ਪੂਰਾ ਨਾ ਅੱਜ ਮਤਲਬ ਜ਼ੋਰ ਜੇ ਵਾਂਗੂ ਲੱਗ ਗਿਆ, ਜਦੋਂ ਮੈਂ ਛੱਡੀ ਐ ਡਿੱਗ ਡਿੱਗ ਗਈ ਤੀ ਨੀਚੇ। ਠੀਕ ਆ, ਛੱਡਤੀਆਂ ਦੋਵੇਂ ਕਬੂਤਰੀਆਂ। ਤੇ ਹੁਣ ਟੈਂਪਰੇਚਰ ਚ ਮਾੜਾ ਜਿਹਾ ਹਾਈ ਹੋ ਗਿਆ। ਦੇਖੋ ਨਹਾ ਨੂੰ ਕੇ ਜਾ ਕੇ ਖਾਸਾ ਲਿਬੜ ਗਈ ਤੀ। ਤੇ ਘੰਡ ਤੇ ਕਾਲੀ ਕੰਡ, ਕਾਲੀ ਕੰਡ, ਕਾਲੀ ਟੌਰੀ ਵਾਲੀ ਨੂੰ ਵੀ ਛੱਡ ਦਈਏ ਖੁੱਡੇ ਦੇ ਵਿੱਚ। ਖੜ ਜੋ, ਛੱਡ ਦਈਏ। ਸੱਚ ਆਪਣਾ ਇੱਕ ਕੰਮ ਰਹਿ ਗਿਆ ਤੀ, ਆਹ ਪਾਣੀ ਨਾਲ ਇਹਦੀ ਪੂੰਛ ਜਿਹੀ ਧੋਣੀ ਹੈਗੀ, ਤੇ ਰੂੰ ਨਾਲ ਆਹ ਜਿਹੜੀ ਕੰਡ ਕਰੀ ਹੈ ਕਾਲੀ, ਇਹ ਧੋਣੀ ਆ। ਧੋਤੀ ਪਾਣੀ ਨਾਲ ਇਹਦੀ ਪੂੰਛ, ਬਸ ਇਹਨੂੰ ਖੁੱਡੇ 'ਚ ਕਰ ਦਾਂਗੇ ਹੁਣ। ਤਾਂ ਬਾਬੇ ਉਹ ਬੱਚਾ ਕਰਤਾ ਅੰਦਰ, ਜਾਲ ਆਪਣਾ ਸੀ ਉੱਤੇ। ਬਸ ਹੁਣ ਹੋਰ ਦਾਣੇ ਜੇ ਪਾ ਦੀ ਥੋੜ੍ਹੇ ਜੇ। ਕਬੂਤਰੀਆਂ ਵੀ ਅੱਧਾ ਘੰਟਾ ਬੈਠੀ ਰਹੀਆਂ ਮਤਲਬ ਉੱਥੇ ਪਿੰਜਰੇ 'ਚ, ਇੰਨੇ ਨੂੰ ਮੈਂ ਨਹਾਈ ਗਿਆ ਹੋਰ ਕੰਮ।
ਆ ਲਦਾਖ ਆਲੂਗਾ ਟੌਰੀ ਵਾਲਾ ਐਂਡ ਕੰਡ ਵਾਲਾ, ਤੇ ਇਹਨੂੰ ਵੀ ਕੋਈ ਨਹੀਂ ਡਾਵਾਂਗੇ ਅੱਜ। ਡਾਉਣ ਦੀ ਕੋਸ਼ਿਸ਼ ਤਾਂ ਕਰੀ ਸੀ, ਬਾਕੀ ਉੱਡਿਆ ਨਹੀਂ। ਚਲੋ ਬਾਬੇ ਚੱਲੀਏ, ਖਾ ਲੈਣਗੇ ਆਪਦੇ ਦਾਣੇ ਪਾਣੀ। ਚਲੋ ਕਰ ਦਿੰਦੇ ਆ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ। ਬਹੁਤ ਆ ਇੰਨਾ ਕੁ ਬਸ ਅੱਜ ਆਹੀ ਸੀ, ਬੱਚਾ ਲਿਆਂਦਾ, ਇਹਨੂੰ ਗਜਾਵਾਂਗੇ ਹੁਣ, ਇਹਨੂੰ ਡਾਵਾਂਗੇ। ਚਲੋ ਬਾਏ।